Punjabi Station ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਧੂਰਕੋਟ ਰਣਸੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਸ ਪਿੰਡ ਦੇ ਵਿੱਚ ਆਂਗਣਵਾੜੀ ਬੱਚਿਆਂ ਨੂੰ ਦਲੀਆ ਦਿੱਤਾ ਜਾ ਰਿਹਾ ਸੀ ਤੇ ਜਦੋਂ ਇਹ ਦਲੀਆ ਆਂਗਣਵਾੜੀ ਵਰਕਰ ਵੰਡ ਰਹੀ ਸੀ ਤਾਂ ਉਸਨੇ ਦੇਖਿਆ ਕਿ ਦਲੀਏ ਦਾ ਜਦੋਂ ਪੈਕਟ ਖੋਲ੍ਹਿਆ ਗਿਆ ਤਾਂ ਪੈਕਟ ਦੇ ਵਿੱਚੋਂ ਇੱਕ ਖੰਝ ਖਜੂਰਾ ਜਿਹੜਾ ਉਹ ਨਿਕਲਿਆ ਤੇ ਇਸ ਕਰਕੇ ਜਿਸ ਦੀ ਸ਼ਿਕਾਇਤ ਜਿਹੜੀ ਆ ਉਹਨੇ ਉੱਚ ਅਧਿਕਾਰੀਆਂ ਨੂੰ ਕੀਤੀ। ਉਹਨਾਂ ਨੇ ਦੱਸਿਆ, ਵਰਕਰਾਂ ਵੱਲੋਂ ਇਹ ਦੱਸਿਆ ਗਿਆ ਕਿ ਬਾਰ-ਬਾਰ ਜਿਹੜਾ ਉਹ ਕਿਹਾ ਗਿਆ ਹੈ, ਸੰਬੰਧਿਤ ਡਿਪਾਰਟਮੈਂਟ ਨੂੰ ਕਿਹਾ ਗਿਆ ਕਿ ਦਲੀਏ ਦੇ ਵਿੱਚ ਬਹੁਤ ਸਾਰੀ ਖਰਾਬੀ ਆ ਰਹੀ ਆ, ਬਹੁਤ ਸਾਰਾ ਦਲੀਆ ਖਰਾਬ ਨਿਕਲ ਰਿਹਾ, ਇਸ ਤੇ ਧਿਆਨ ਦਿੱਤਾ ਜਾਵੇ। ਜਿਹੜਾ ਡਿਪਾਰਟਮੈਂਟ ਹੈ ਉਹਦੇ ਵੱਲੋਂ ਇਹ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹ ਇਸ ਕਰਕੇ ਜਿਹੜਾ ਉਹ ਇਹ ਚੀਜ਼ਾਂ ਜਿਹੜੀਆਂ ਆ ਉਹਦੇ ਵਿੱਚ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ ਤੇ ਇਸ ਸੰਬੰਧ ਵਿੱਚ ਉਹਨਾਂ ਨੇ Punjabi Station ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਦੱਸਿਆ ਕਿ ਕਿਸ ਤਰ੍ਹਾਂ ਜਦੋਂ ਉਹਨਾਂ ਨੇ ਇਸ ਸੰਬੰਧ ਵਿੱਚ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਅਧਿਕਾਰੀਆਂ ਵੱਲੋਂ ਸੰਬੰਧਿਤ ਵਰਕਰ ਨੂੰ ਹੀ ਦੁਖੀ ਕੀਤਾ ਗਿਆ ਤੇ ਉਹਨੂੰ ਹੀ ਬੁਲਾ ਲਿਆ ਗਿਆ ਕਿ ਤੁਸੀਂ ਇਹ ਕਿੱਥੋਂ ਜਿਹੜਾ ਉਹ ਦਲੀਆ ਲਿਆ ਸੀ, ਜਦ ਕਿ ਉਹਨਾਂ ਨੇ ਪੈਕਟ ਵੀ ਦਿਖਾਏ ਅਤੇ ਉਸ ਖੰਝ ਖਜੂਰ ਦੀ ਜਿਹੜੀਆਂ ਤਸਵੀਰਾਂ ਵੀ ਦਿਖਾਈਆਂ। ਗਨੀਮਤ ਇਹ ਰਹੀ, ਖੁਸ਼ੀ ਦੀ ਗੱਲ ਇਹ ਰਹੀ ਕਿ ਵਰਕਰ ਵੱਲੋਂ ਜਿਹੜਾ ਉਹ ਸਭ ਕੁਝ ਦੇਖ ਲਿਆ ਗਿਆ। ਉਹ ਦੇਖਣ ਦੇ ਨਾਲ ਜਿਹੜਾ ਉਹ ਕਿਸੇ ਬੱਚੇ ਦੇ ਜਿਹੜਾ ਮੂੰਹ ਦੇ ਵਿੱਚ ਦਲੀਆ ਨਹੀਂ ਗਿਆ। ਜੇ ਕਿਤੇ ਬੱਚੇ ਉਸ ਦਲੀਏ ਨੂੰ ਖਾ ਲੈਂਦੇ ਤਾਂ ਹੋ ਸਕਦਾ ਸੀ ਕਿ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਜਾਂਦਾ, ਪਰ ਇਸ ਸਭ ਕੁਝ ਤੋਂ ਬਚਾਅ ਹੋ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਧੂਰਕੋਟ ਰਣਸੀ ਤੋਂ ਹਰਮਨ ਦੀ ਇਹ ਵਿਸ਼ੇਸ਼ ਰਿਪੋਰਟ।
ਦਲੀਏ ਵਿੱਚੋਂ ਨਿਕਲਿਆ ਖੰਜ ਖੰਜੂਰਾ।
ਠੀਕ ਹੈ ਨਾ?
ਡਰੋ ਨਾ, ਕੋਈ ਨਹੀਂ, ਉਹਨਾਂ ਚ ਜਿੰਨਾ ਚਿਰ ਤੁਸੀਂ ਕਹਿੰਦੇ।
ਨਹੀਂ, ਉਹ ਡਰਨਾ ਆਪਾਂ, ਅਸੀਂ ਤਾਂ ਕੀ ਡਰਨਾ ਗਾ, ਇਹ ਤਾਂ ਪੈਕਿੰਗ ਬੰਦ ਆ।
ਹਾਂਜੀ, ਇਹ ਤਾਂ ਤੁਹਾਡਾ ਤਾਂ ਕੋਈ ਰੋਲ ਨਹੀਂ।
ਇਹ ਤਾਂ
ਮੈਂ
ਨਾਮ ਕੀ ਹੈ ਜੀ?
ਚਰਨਜੀਤ ਕੌਰ।
ਜੋ ਮਸਲਾ ਕੀ ਹੋਇਆ ਜਿਹੜਾ ਇੱਥੇ ਤੁਹਾਨੂੰ ਅੱਜ ਪਹੁੰਚਣਾ ਪਿਆ?
ਮਸਲਾ ਇਹ ਸੀ ਜੀ, ਕੱਲ ਅਸੀਂ ਖਾਣਾ ਬਣਾਇਆ, ਦਲੀਆ ਖੋਲ੍ਹਿਆ ਪੈਕਟ, ਕੱਲ ਹੀ ਚੱਕਿਆ, 10 ਵਜੇ ਅਸੀਂ ਚੱਕਿਆ ਤੇ ਉਹ ਮੈਂ ਹੈਲਪਰ ਨੂੰ ਕਿਹਾ ਵੀ ਬਣਾ ਕੇ ਚੈੱਕ ਕਰ ਲਈਏ ਵੀ ਖਾਣਾ ਕਿਵੇਂ ਦਾ ਬਣਦਾ ਇਹ।
ਹਾਂਜੀ
ਤੇ ਜਦੋਂ ਉਹਨਾਂ ਨੇ ਖੋਲ੍ਹਿਆ ਪੈਕਟ, ਉਹਦੇ ਵਿੱਚੋਂ ਕਾਕਰੋਚ ਜਿਹੜਾ ਉਹ ਹੁੰਦਾ ਕੀੜਾ, ਖੰਜ ਖੰਜੂਰਾ, ਉਹ ਨਿਕਲਿਆ।
ਖਾਣਾ ਖਾਂਦੇ
ਇਹਨੇ ਜਦੋਂ ਕੜਛੀ ਨਾਲ ਉੱਤੋਂ ਦੀ ਚੱਕ ਕੇ ਦਵਾ ਦਵ ਮੈਨੂੰ ਦਿਖਾਤਾ, ਕਹਿੰਦੀ ਆਹ ਚੀਜ਼ ਨਿਕਲੀ ਇਹ 'ਚੋਂ। ਤੇ ਮੈਂ ਜਦੋਂ ਉਹਨੂੰ ਉਹ ਦੇਖਿਆ, ਜਮਾਂ ਦੇਖਿਆ ਵੀ ਉਹਦੀਆਂ ਉਵੇਂ ਲੱਤਾਂ ਬਣੀਆਂ ਹੋਈਆਂ ਸੀ, ਉਵੇਂ ਮੂੰਹ ਸੀ, ਸੁੱਕਿਆ ਪਿਆ ਸੀ, ਉਹ ਐਂ ਮੁੜਿਆ ਹੋਇਆ ਸੀਗਾ। ਇਹਦੀ ਮੇਰੇ ਕੋਲ ਫੋਟੋ ਵੀ ਹੈਗੀ, ਵੀਡੀਓ ਵੀ ਹੈਗੀ ਆ।
ਹਾਂਜੀ, ਤੇ ਮੈਮ ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ ਇਹ 'ਚ ਕੌਣ ਜ਼ਿੰਮੇਵਾਰ ਆ?
ਇਹ 'ਚ ਜਿਹੜੇ ਬਣਾਉਂਦੇ ਆ ਉਹੀ ਜ਼ਿੰਮੇਵਾਰ ਆ, ਜਿਹੜੇ ਮਾਰਕਫੈੱਡ ਵਾਲੇ ਜਿਹੜੇ ਜਾਂ ਪਹੁੰਚਾਉਂਦੇ ਆ ਉਹ ਜ਼ਿੰਮੇਵਾਰ ਆ।
ਜਾਂ ਪਹੁੰਚਾਉਂਦੇ ਆ।
ਸਾਡੇ ਪਹਿਲਾਂ ਸਾਈਨ ਕਰਾਏ ਜਾਂਦੇ ਦਫ਼ਤਰ ਵੀ ਇਹ ਤੁਹਾਨੂੰ ਖਾਣਾ ਵਧੀਆ ਦਿੰਦੇ ਆ, ਪਹਿਲਾਂ ਸਾਈਨ ਕਰਾ ਲੈਂਦੇ, ਦੂਜੇ ਦਿਨ ਸਾਨੂੰ ਸੱਟ ਦਿੰਦੇ ਆ। ਤੇ ਜੇ ਨਿਕਲਦਾ, ਜੇ ਕੱਲ੍ਹ ਬੱਚੇ ਦਾ ਨੁਕਸਾਨ ਹੋ ਜਾਂਦਾ, ਗਰੀਬ ਪਰਿਵਾਰ ਦੇ ਬੱਚੇ ਖਾਂਦੇ ਆ, ਜੇ ਕਿਸੇ ਦਾ ਨੁਕਸਾਨ ਹੋ ਜਾਂਦਾ ਜਾਂ ਸਾਡਾ ਹੋ ਜਾਂਦਾ, ਤੇ ਇਹਨਾਂ ਨੇ ਤਾਂ ਸਾਡੇ ਸਿਰ ਹੀ ਪੰਪਣਾ ਸੀਗਾ ਵੀ ਇਹਨਾਂ ਦੀ ਗਲਤੀ ਹੋਊਗੀ। ਬਣੇ ਹੋਏ ਖਾਣੇ ਨੂੰ ਤਾਂ ਇਹਨਾਂ ਨੇ ਕਹਿਣਾ ਸੀ ਅਸੀਂ ਤਾਂ ਬੰਦ ਪੈਕਟਾਂ 'ਚ ਦਿੱਤਾ। ਜੇ ਬੰਦ ਵੀ ਕਿਸੇ ਦੇ ਘਰੇ ਜਾਂਦਾ ਤੇ ਕਿਸੇ ਨੇ ਖੋਲ੍ਹ ਲੈਣਾ ਸੀ ਤਾਂ ਉਹਨਾਂ ਨੇ ਵੀ ਇਹੀ ਕਹਿਣਾ ਸੀਗਾ, ਲੋਕਾਂ ਨੂੰ ਕਹਿਣਾ ਸੀ ਇਹਨਾਂ ਨੇ ਵੀ ਇਹਨਾਂ ਦੀ ਗਲਤੀ ਹੈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਕਹਿੰਦੇ ਵੀ ਸਾਨੂੰ ਖਾਣਾ ਵਧੀਆ ਸਾਫ਼ ਸੁਥਰਾ ਬੱਚਿਆਂ ਨੂੰ ਖਾਣਾ ਦਿੱਤਾ ਜਾਵੇ, ਵੀ ਜਿਹੜਾ ਉਹਨਾਂ ਦੇ ਖਾਣ ਦੇ ਯੋਗ ਹੋਵੇ। ਹੁਣ ਲੋਕ ਖਾਣਾ ਲੈ ਜਾਂਦੇ, ਕੋਈ ਰੂੜੀ ਤੇ ਸੁੱਟ ਦਿੰਦਾ, ਕੋਈ ਪਸ਼ੂਆਂ ਨੂੰ ਪਾ ਦਿੰਦਾ।
ਠੀਕ ਹੈ ਜੀ।
ਉਹ ਜੀ ਸਾਡੇ ਮਸਲਾ ਹੈਗਾ ਧੂੜਕੋਟ, ਪਿੰਡ ਧੂੜਕੋਟ ਰਣਸੀ ਦਾ। ਉੱਥੋਂ ਦੇ ਵਰਕਰ ਹੈਗੇ ਚਰਨਜੀਤ ਕੌਰ। ਉਹਨਾਂ ਨੇ ਜਦੋਂ ਹੀ ਪੈਕਟ ਖੋਲ੍ਹਿਆ, ਮਤਲਬ ਖਾਣਾ ਉਹਨਾਂ ਦੇ ਸੈਂਟਰ 'ਚ ਬਣਾਉਣਾ ਸੀ, ਤਕਰੀਬਨ 10-12 ਦੇ ਕਰੀਬ ਬੱਚੇ ਸੀਗੇ ਉਹਨਾਂ ਕੋਲ ਤੇ ਵਰਕਰ ਹੈਲਪਰ ਸੀਗੇ, ਚਾਰ ਜਣੇ ਸਟਾਫ ਦੇ ਸੀਗੇ। ਜਦੋਂ ਇਹਨਾਂ ਨੇ ਖਾਣੇ ਦਾ ਪੈਕਟ ਖੋਲ੍ਹਿਆ ਤੇ ਖਾਣੇ ਦੇ ਵਿੱਚੋਂ ਕੋਈ ਕੀੜਾ ਨਿਕਲਿਆ। ਜਦੋਂ ਇਹਨਾਂ ਨੇ ਵਿਭਾਗ ਨੂੰ ਉਹਦੀ ਸ਼ਿਕਾਇਤ ਕੀਤੀ ਤਾਂ ਵਿਭਾਗ ਨੇ ਇਹਨਾਂ ਦਾ ਸਾਥ ਦੇਣ ਦੀ ਬਜਾਏ ਇਹਨਾਂ ਦੇ ਕੱਲ੍ਹ ਰਜਿਸਟਰ ਚੱਕ ਲਿਆਂਦੇ ਉਸੇ ਕਰਕੇ ਸ਼ਾਮ ਨੂੰ। ਤੇ ਉਹਨਾਂ ਨੂੰ ਵਾਰ-ਵਾਰ ਅਸੀਂ ਕਹਿੰਦੇ ਹਾਂ ਕਿ ਸਾਡਾ ਰਾਸ਼ਨ ਸਹੀ ਨਹੀਂ ਆ ਰਿਹਾ, ਸਹੀ ਨਹੀਂ ਆ ਰਿਹਾ। ਬਟ ਜਦੋਂ ਹੁਣ ਅਸੀਂ ਆਵਾਜ਼ ਉਠਾਈ, ਸਾਡੀ ਜਥੇਬੰਦੀ ਦੇ ਜਿਹੜੇ ਆਗੂ ਆ ਉਹਨਾਂ ਨੇ ਆਵਾਜ਼ ਉਠਾਈ ਆ ਕਿ ਮਤਲਬ ਰਾਸ਼ਨ ਸਹੀ ਨਹੀਂ ਆਉਂਦਾ, ਹੁਣ ਉਹ ਮਤਲਬ ਸਾਡੇ ਤੇ ਕਾਰਵਾਈ ਕਰਦੇ ਆ, ਨਾ ਕਿ ਜਿੱਥੋਂ ਖਾਣਾ ਆ ਰਿਹਾ ਉਹਨਾਂ ਨੂੰ ਸਾਡੇ ਨਾਲ ਰਲ ਕੇ ਕਹਿੰਦੇ ਆ, ਉਲਟਾ ਸਾਡੇ ਤੇ ਹੀ ਉਹ ਐਕਸ਼ਨ ਲੈ ਰਹੇ ਆ। ਸਰ ਜਿਹੜਾ ਨਿਹਾਲ ਸਿੰਘ ਵਾਲਾ, ਉਹਨਾਂ ਨੂੰ ਚੇਤਾਵਨੀ ਪੱਤਰ ਦੇਣ ਆਏ ਆ ਕਿ ਜੇ ਸਾਡੀ ਵਰਕਰ ਕੁੜੀ ਦਾ ਕੋਈ ਵੀ ਇਸ ਕਰਕੇ ਨੁਕਸਾਨ ਹੁੰਦਾ ਤਾਂ ਅਸੀਂ ਤਕੜਾ ਸੰਘਰਸ਼ ਵਿੱਢਾਂਗੇ, ਜਿਹਦੀ ਜ਼ਿੰਮੇਵਾਰ ਸਾਡੇ CDPO madam ਹੋਣਗੇ।